ਸਾਡੇ ਜਗਰਾਉਂ ਮੁੱਲਾਂਪੁਰ ਦੇ ਨੇੜੇ ਤੇੜੇ ਇੱਕ ਡੇਰਾ ਹੈ, ਜਿਹਦੇ ਬਾਬੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦਾ ਜਿਹੜਾ ਵਿਰੋਧ ਉਹ ਤੇਜ਼ ਹੋਇਆ।
ਸਾਹਿਬ ਨੂੰ ਚੈਲੰਜ ਕਰਦਾ ਸਾਡੀ ਜਥੇਬੰਦੀ ਵੱਲੋਂ, ਤੇਰੇ 'ਚ ਦਮ ਆ ਤਾਂ ਲੁਕ ਛਿਪ ਕੇ ਇਹੋ ਜਿਹੀ ਬਕਵਾਸ ਨਾ ਕਰ, ਸ਼ਰੇਆਮ ਬੋਲ ਕੇ ਦਿਖਾ।
ਅੱਜ ਵੀ ਇਹ ਮੁੱਦਾ ਪੂਰਾ ਸੁਰਖੀਆਂ 'ਚ ਰਿਹਾ। ਡੇਰਾਵਾਦ ਸਿੱਖ ਕੌਮ ਨੂੰ ਘੁਣ ਵਾਂਗੂ ਚਿੰਬੜਿਆ ਹੋਇਆ ਤੇ ਘੁਣ ਵਾਂਗੂ ਅੰਦਰੋਂ ਖਾ ਵੀ ਰਿਹਾ। ਕਦੇ ਕੋਈ ਸਾਧ ਦਾ ਡੇਰਾ ਕੋਈ ਕਿੱਥੋਂ ਫੜਿਆ ਗਿਆ, ਕਿਸੇ ਦੀ ਅਸ਼ਲੀਲ ਵੀਡੀਓ ਆ ਗਈ, ਇਹ ਚੱਲ ਕੀ ਰਿਹਾ? ਤੁਹਾਡੀ ਆਸਥਾ ਦੇ ਨਾਲ ਖਿਲਵਾੜ ਹੋ ਰਿਹਾ। ਖਬਰਾਂ ਇੱਥੇ ਤੱਕ ਵੀ ਨੇ ਕਿ ਇਹ ਬਾਬਾ ਜਿੱਥੇ ਇਹਨਾਂ ਦੇ ਮੁੱਖ ਡੇਰਾ ਹੈ ਦਿੱਲੀ ਜਾਂ ਹਰਿਆਣਾ ਦੇ ਵਿੱਚ, ਉੱਥੇ ਬੈਗ ਭਰ ਕੇ ਦੋ ਨੋਟਾਂ ਦੇ ਵੀ ਲੈ ਕੇ ਗਿਆ। ਉਹ ਲੋਕਲ ਅਖਬਾਰ ਦੇ ਵਿੱਚ ਖਬਰ ਵੀ ਛਪੀ ਹੈ, ਜਿਹਦੇ ਕਰਕੇ ਇਹ ਸਜ਼ਾ ਦਾ ਹੱਕਦਾਰ ਹੈ। ਡੇਰਿਆਂ ਨੇ ਕੀਤਾ ਸਿੱਖ ਪੰਥ ਕਮਜ਼ੋਰ, ਲੈਂਡ ਕਰੂਜ਼ਰਾਂ 'ਚ ਘੁੰਮਦੇ ਨੇ ਚੋਰ। ਸਤਿ ਸ਼੍ਰੀ ਅਕਾਲ ਪੰਜਾਬੀਓ। ਪੰਜਾਬੀਓ, ਤੁਸੀਂ ਪਿਛਲੇ ਕਾਫੀ ਦਿਨਾਂ ਤੋਂ ਸੁਣ ਰਹੇ ਹੋਵੋਗੇ, ਸਾਡੇ ਜਗਰਾਉਂ ਮੁੱਲਾਂਪੁਰ ਦੇ ਨੇੜੇ ਤੇੜੇ ਇੱਕ ਡੇਰਾ ਹੈ, ਜਿਹਦੇ ਬਾਬੇ ਦੀ ਅਸ਼ਲੀਲ ਵੀਡੀਓ ਵਾਇਰਲ ਹੋਈ ਹੈ। ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਨੇ ਇਕੱਠੇ ਹੋ ਕੇ ਪਹਿਲਾਂ ਐਸਐਸਪੀ ਜਗਰਾਉਂ ਦਰਖਾਸਤ ਦਿੱਤੀ, ਫਿਰ ਉਹ ਡੀਸੀ ਲੁਧਿਆਣਾ ਨੂੰ ਵੀ ਮਿਲੇ ਇਸ ਸੰਬੰਧ ਦੇ ਵਿੱਚ। ਇਸ ਵੀਡੀਓ ਵਾਇਰਲ ਹੋਣ ਤੋਂ ਬਾਅਦ ਲੋਕਾਂ ਦਾ ਜਿਹੜਾ ਵਿਰੋਧ ਉਹ ਤੇਜ਼ ਹੋਇਆ ਅਤੇ ਬਾਬਾ ਉਸ ਦਿਨ ਦਾ ਫਰਾਰ ਹੈ। ਬਾਬੇ ਨਾਲ ਜਿਹੜੀ ਔਰਤ ਉਸ ਫਿਲਮ 'ਚ ਦਿਖ ਰਹੀ ਹੈ, ਉਹਦੇ ਬਾਰੇ ਵੀ ਕੋਈ ਅਤਾ ਪਤਾ ਨਹੀਂ ਹੈ। ਹੁਣ ਡੇਰੇ ਦੇ ਜਿਹੜੇ ਸਪੋਰਟਰ ਨੇ, ਉਹਨਾਂ ਵੱਲੋਂ ਕੁਝ ਬੰਦਿਆਂ ਦੇ ਖਿਲਾਫ ਡੀਐਸਪੀ ਮੁੱਲਾਂਪੁਰ ਦਾਖਾ ਨੂੰ ਇੱਕ ਦਰਖਾਸਤ ਵੀ ਦਿੱਤੀ ਗਈ ਹੈ। ਅੱਜ ਵੀ ਇਹ ਮੁੱਦਾ ਪੂਰਾ ਸੁਰਖੀਆਂ 'ਚ ਰਿਹਾ। ਪਹਿਲਾਂ ਜਿਹੜੇ ਪਿੰਡਾਂ ਦੇ ਲੋਕ ਨੇ ਉਹ ਅਫਸਰਾਂ ਨੂੰ ਮਿਲਦੇ ਰਹੇ ਅਤੇ ਬਾਅਦ ਦੇ ਵਿੱਚ ਹੁਣ ਗੱਲ ਇਹ ਆਈ ਹੈ ਕਿ ਇਸ ਡੇਰੇ ਨੂੰ ਬੰਦ ਕਰਵਾਇਆ ਜਾਵੇ। ਬਾਬੇ ਦੀ ਇੱਕ ਅਸ਼ਲੀਲ ਵੀਡੀਓ ਜਿਹੜੀ ਕਿ WhatsApp ਗਰੁੱਪਾਂ ਅਤੇ ਸੋਸ਼ਲ ਮੀਡੀਆ ਤੇ ਦੇਖੀ ਗਈ, ਉਸ ਤੋਂ ਬਾਅਦ ਪੁਲਿਸ ਨੇ ਇੱਕ ਧਾਰਾ ਦੇ ਤਹਿਤ ਪਰਚਾ ਵੀ ਕੀਤਾ, ਪਰ ਉਸ ਦੇ ਵਿੱਚ ਬਾਬੇ ਨੂੰ ਬੇਲ ਮਿਲ ਜਾਣੀ ਸੀ, ਪਰ ਉਹ ਬੇਲ ਵੀ ਕੱਲ ਖਾਰਜ ਕਰ ਦਿੱਤੀ ਗਈ। ਹੁਣ ਇਹ ਦੇਖਣਾ ਹੋਵੇਗਾ ਕਿ ਪੰਜਾਬ ਪੁਲਿਸ ਦੇ ਹੱਥ ਬਾਬਾ ਕਦੋਂ ਲੱਗਦਾ ਹੈ। ਹੁਣ ਜਿਹੜੀਆਂ ਮੈਂ ਗੱਲਾਂ ਕਹਿਣੀਆਂ ਨੇ, ਗੱਲਾਂ ਕੀ ਹੈ, ਇਸ ਡੇਰੇ ਦੇ ਨਾਲ ਇੱਕ ਬਾਲ ਘਰ ਹੈ, ਜਿਹਦੇ ਕਰਕੇ ਇਹਦਾ ਵਿਰੋਧ ਹੋਰ ਜ਼ਿਆਦਾ ਵੱਧ ਗਿਆ। ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਕੀ ਚਾਹੁੰਦੇ ਨੇ ਵੀ ਉਸ ਜਿਹੜਾ ਬਾਲ ਘਰ ਹੈ ਉਹਦੀ ਜਾਂਚ ਕੀਤੀ ਜਾਵੇ। ਦੱਸਣ ਦੇ ਮੁਤਾਬਕ ਉੱਥੇ ਬੱਚੀਆਂ ਦੀ ਗਿਣਤੀ ਬਹੁਤ ਜ਼ਿਆਦਾ ਹੈ ਅਤੇ ਪਿੰਡ ਵਾਲੇ ਹੁਣ ਬਾਲ ਘਰ ਤੇ ਵੀ ਉਂਗਲਾਂ ਚੁੱਕ ਰਹੇ ਨੇ। ਡੀਸੀ ਲੁਧਿਆਣਾ ਨੂੰ ਵੀ ਦਰਖਾਸਤ ਦਿੱਤੀ ਗਈ ਹੈ ਅਤੇ ਪੁਲਿਸ ਕਹਿੰਦੀ ਹੈ ਜੇ ਇਹ ਮੁੱਦਾ ਬਹੁਤ ਵੱਡਾ ਹਾਈਲਾਈਟ ਹੋ ਜਾਊਗਾ ਤਾਂ ਹੀ ਬਾਲ ਘਰ ਦੀ ਜਿਹੜੀ ਜਾਂਚ ਉਹ ਹੋ ਸਕਦੀ ਹੈ। ਹੁਣ ਬਾਬੇ ਨੇ ਕੁਝ ਕੀਤਾ ਨਹੀਂ ਕੀਤਾ, ਅਸੀਂ ਇਹਦੇ ਬਾਰੇ ਨਹੀਂ ਜਾਵਾਂਗੇ। ਉਹ ਵੀਡੀਓ ਸੋਸ਼ਲ ਮੀਡੀਆ ਤੇ ਹੈ। ਬਾਬੇ ਦਾ ਪੱਖ ਕੀ ਹੈ ਜਾਂ ਬਾਬੇ ਦੇ ਸਪੋਰਟਰਾਂ ਦਾ ਪੱਖ ਕੀ ਹੈ, ਉਹ ਇੱਕ ਅਲੱਗ ਮੈਟਰ ਹੈ ਅਤੇ ਜਿਹੜੇ ਵਿਰੋਧ ਕਰ ਰਹੀ ਸੰਗਤ ਹੈ ਜਾਂ ਇਲਾਕੇ ਦੇ ਲੋਕ ਨੇ ਉਹਨਾਂ ਦਾ ਕੀ ਕਹਿਣਾ, ਉਹ ਮੈਂ ਤੁਹਾਨੂੰ ਪਿਛਲੀਆਂ ਵੀਡੀਓ 'ਚ ਦਿਖਾ ਚੁੱਕਾ ਹਾਂ। ਹੁਣ ਮੈਂ ਗੱਲ ਕੀ ਕਰਨੀ ਹੈ ਕਿ ਅਸੀਂ ਡੇਰਾਵਾਦ 'ਚ ਕਿਉਂ ਫਸੇ ਹਾਂ।
ਡੇਰਾਵਾਦ ਸਿੱਖ ਕੌਮ ਨੂੰ ਘੁਣ ਵਾਂਗੂ ਚਿੰਬੜਿਆ ਹੋਇਆ ਤੇ ਘੁਣ ਵਾਂਗੂ ਅੰਦਰੋਂ ਖਾ ਵੀ ਰਿਹਾ, ਪਰ ਫਿਰ ਵੀ ਸਾਡੇ ਲੋਕ ਡੇਰਿਆਂ ਵੱਲ ਜਾ ਰਹੇ ਆ। ਕਿਤੇ ਨਾ ਕਿਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਵੀ ਜ਼ਿੰਮੇਵਾਰੀ ਬਣਦੀ ਆ ਕਿ ਉਹ ਪੰਜਾਬ ਦੇ ਸਿੱਖਾਂ ਨੂੰ ਸੁਚੇਤ ਕਰਨ। ਇਹਦੇ ਨਾਲ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ, ਉਹਨਾਂ ਕੋਲ ਵੀ ਇਹ ਵੀਡੀਓ ਪੁੱਜ ਚੁੱਕੀ ਆ, ਉਹਨਾਂ ਨਾਲ ਉਹਨਾਂ ਦੇ ਧਿਆਨ ਦੇ ਵਿੱਚ ਵੀ ਇਹ ਮੈਟਰ ਹੈਗਾ ਵਾ। ਸੋ ਇਹ ਜਿਹੜਾ ਡੇਰਾ ਹੈ, ਇਹ ਧਾਮ ਵੱਜਦਾ ਹੈ, ਸੰਤ ਵੱਜਦੇ ਨੇ, ਮਹਾਂਪੁਰਖ ਲੋਕ ਇਹਨਾਂ ਨੂੰ ਕਹਿੰਦੇ ਸੀ, ਪਰ ਜਦੋਂ ਦੀ ਇਹਨਾਂ ਦੀ ਵੀਡੀਓ ਆਈ ਹੈ ਤਾਂ ਇਲਾਕੇ 'ਚ ਇਹ ਚਰਚਾ ਦਾ ਵਿਸ਼ਾ ਬਣਿਆ ਹੋਇਆ। ਕਦੇ ਕੋਈ ਸਾਧ ਦਾ ਡੇਰਾ ਕੋਈ ਕਿੱਥੋਂ ਫੜਿਆ ਗਿਆ, ਕਿਸੇ ਦੀ ਅਸ਼ਲੀਲ ਵੀਡੀਓ ਆ ਗਈ, ਇਹ ਚੱਲ ਕੀ ਰਿਹਾ? ਤੁਹਾਡੀ ਆਸਥਾ ਦੇ ਨਾਲ ਖਿਲਵਾੜ ਹੋ ਰਿਹਾ। ਤੁਹਾਨੂੰ ਜਿਹੜੇ ਤੁਹਾਡੇ ਧਰਮ ਦੇ ਵਿੱਚ ਪੂਰਨ ਮਹਾਂਪੁਰਖ ਹੋਏ ਨੇ, ਪੂਰਨ ਭਗਵਾਨ ਹੋਏ ਨੇ, ਉਹਨਾਂ ਨਾਲੋਂ ਤੋੜ ਕੇ ਆਪ ਦੇ ਨਾਲ ਜੋੜ ਰਹੇ ਨੇ। ਮੈਂ ਗੱਲ ਸੰਗਤ ਨੂੰ ਕਹਿ ਦੇਵਾਂ, ਕਦੇ ਵੀ ਕੋਈ ਬੰਦਾ ਰੱਬ ਨਹੀਂ ਬਣ ਸਕਦਾ। ਜਿਹੜਾ ਬੰਦੇ ਦੀ ਜੂਨੀ 'ਚ ਪੈ ਗਿਆ ਉਹਨੇ ਇਨਸਾਨ ਹੀ ਰਹਿਣਾ। ਇਨਸਾਨ ਕਦੇ ਰੱਬ ਨਹੀਂ ਹੁੰਦੇ। ਅਕਾਲ ਪੁਰਖ ਨਿਰੰਕਾਰ ਸਿਰਫ ਇੱਕੋ ਹੈ, ਸਾਨੂੰ ਉਹਦੇ ਨਾਲ ਜੁੜਨਾ ਚਾਹੀਦਾ ਤੇ ਉਹਦੇ ਨਾਲ ਗੱਲਬਾਤ ਕਰਨ ਦੇ ਲਈ ਸਾਨੂੰ ਵਿੱਚ ਕਿਸੇ ਦਲਾਲ ਦੀ ਜ਼ਰੂਰਤ ਨਹੀਂ ਹੈ। ਤੁਸੀਂ ਇੱਕ ਪੀਕੇ ਫਿਲਮ ਆਈ ਸੀ, ਉਹ ਤੁਸੀਂ ਦੇਖੀ ਹੋਣੀ ਆ, ਜਿਵੇਂ ਉਹ ਬਾਬਾ ਦਾ ਪੀਕੇ ਉਹਦਾ ਸਾਰਾ ਖੁਲਾਸੇ ਕਰਦਾ ਹੈ, ਇਸੇ ਤਰੀਕੇ ਜਿਹੜਾ ਵੀ ਸਾਨੂੰ ਕਹਿੰਦਾ ਮੈਂ ਉਹਦੇ ਨਾਲ ਮਿਲਾ ਦੂੰਗਾ, ਨਹੀਂ, ਉਹ ਡਾਇਰੈਕਟ ਮਿਲਦਾ ਹੈ, ਉਹ ਤੁਹਾਡੇ ਅੰਦਰ ਹੈ, ਹਰ ਇੱਕ ਬੰਦੇ ਦੇ ਅੰਦਰ ਹੈ। ਸੋ ਉਹਦੇ ਉਹਨੂੰ ਲੱਭਣ ਦੀ ਕੋਸ਼ਿਸ਼ ਨਾ ਕਰੋ, ਉਹ ਸਾਡੇ ਅੰਦਰ ਹੈ। ਅਸੀਂ ਚੰਗੇ ਕਰਮ ਕਰੀਏ, ਆਪਦਾ ਕੰਮ ਇਮਾਨਦਾਰੀ ਨਾਲ ਕਰੀਏ, ਕਿਰਤ ਕਰੀਏ, ਕਿਸੇ ਦਾ ਗਰੀਬ ਦਾ ਹੱਕ ਨਾ ਖਾਈਏ, ਤਾਂ ਉਹ ਅਕਾਲ ਪੁਰਖ ਸਾਨੂੰ ਖੁਦ ਖੁਦ ਦਰਸ਼ਨ ਦੇ ਦਿੰਦਾ। ਹੁਣ ਜਿਹੜੀ ਗੱਲ ਮੈਂ ਵਾਪਸ ਆਉਣਾ ਇਸ ਡੇਰੇ ਸੰਬੰਧੀ, ਇਸ ਡੇਰੇ ਸੰਬੰਧੀ ਪਹਿਲਾਂ ਵੀ ਇੱਕ ਦੋ ਦਰਖਾਸਤਾਂ ਆਈਆਂ ਨੇ ਅਤੇ ਕਈ ਬੰਦਿਆਂ ਨੇ ਇੱਥੋਂ ਤੱਕ ਕਿਹਾ ਕਿ ਉਸ ਡੇਰੇ ਦੇ ਵਿੱਚੋਂ, ਉਸ ਬਾਲ ਘਰ ਦੇ ਵਿੱਚੋਂ, ਮਾਫ ਕਰਿਓ, ਕਈ ਵਾਰ ਅਣਸੁਖਾਵੀਂ ਘਟਨਾ ਵਾਪਰਨ ਬਾਰੇ ਵੀ ਸੁਣਿਆ, ਪਰ ਇਹ ਸਿਰਫ ਕਿਆਸ ਰਾਈਆਂ ਨੇ। ਹੁਣ ਜਿਹੜੀ ਵੂਮਨ ਕਮਿਸ਼ਨ ਹੈ, ਉਹਨਾਂ ਨੂੰ ਕੀ ਚਾਹੀਦਾ ਕਿ ਉਸ ਬਾਲ ਘਰ ਦੀ ਜਾਂਚ ਕਰਾਵੇ। ਇਲਾਕੇ ਦੇ ਲੋਕ ਜਿਹੜੇ ਨੇ ਉਹ ਕਹਿੰਦੇ ਨੇ ਕਿ ਇਹਦੀ ਜਾਂਚ ਹੋਣਾ ਜ਼ਰੂਰੀ ਵਿਸ਼ਾ ਹੈ। ਜਿੱਥੇ ਪਿੰਡ ਹੈ, ਪਿੰਡ ਵਾਸੀ ਕਹਿ ਰਹੇ ਨੇ ਕਿ ਇਸ ਜਗ੍ਹਾ ਤੇ ਕੋਈ ਸਰਕਾਰੀ ਸਕੂਲ ਬਣਾ ਦਿੱਤਾ ਜਾਵੇ ਜਾਂ ਕੋਈ ਸਾਂਝੀ ਜਗ੍ਹਾ ਬਣਾ ਲਵਾਂਗੇ, ਪਰ ਅਸੀਂ ਬਾਬਾ ਪਿੰਡ 'ਚ ਨਹੀਂ ਵੜਨ ਦੇਣਾ। ਬਾਬਾ ਕਾਫੀ ਦਿਨਾਂ ਤੋਂ ਫਰਾਰ ਹੈ, ਉਸ ਔਰਤ ਦੇ ਫਰਾਰ ਹੋਣ ਦੀਆਂ ਵੀ ਖਬਰਾਂ ਨੇ। ਖਬਰਾਂ ਸਾਡੇ ਕੋਲ ਇੱਥੇ ਤੱਕ ਵੀ ਆਈਆਂ ਨੇ, ਕਿਉਂਕਿ ਮੈਂ ਇਸ ਮਸਲੇ ਵਿੱਚ ਲੋਕਲ ਹਾਂ, ਸੋ ਸਾਡੇ ਕੋਲੇ ਹਰ ਤਰ੍ਹਾਂ ਦਾ ਜਿਹੜਾ ਸੋਰਸ ਹੈ ਉਹ ਪਹੁੰਚਦਾ ਰਹਿੰਦਾ ਹੈ। ਖਬਰਾਂ ਇੱਥੇ ਤੱਕ ਵੀ ਨੇ ਕਿ ਇਹ ਬਾਬਾ ਜਿੱਥੇ ਇਹਨਾਂ ਦੇ ਮੁੱਖ ਡੇਰਾ ਹੈ ਦਿੱਲੀ ਜਾਂ ਹਰਿਆਣਾ ਦੇ ਵਿੱਚ, ਉੱਥੇ ਬੈਗ ਭਰ ਕੇ ਦੋ ਨੋਟਾਂ ਦੇ ਵੀ ਲੈ ਕੇ ਗਿਆ। ਉਹ ਲੋਕਲ ਅਖਬਾਰ ਦੇ ਵਿੱਚ ਖਬਰ ਵੀ ਛਪੀ ਹੈ, ਮੈਂ ਉਹ ਖਬਰ ਵੀ ਨਾਲ ਤੁਹਾਨੂੰ ਮੈਂ ਦਿਖਾ ਦਿੰਦਾ। ਉਸ ਤੋਂ ਬਾਅਦ ਇਹ ਵੀ ਖਬਰ ਆਈ ਹੈ ਕਿ ਇਹਨੇ ਵੱਖ-ਵੱਖ ਅਧਿਕਾਰੀਆਂ ਨੂੰ ਵੀ ਪੈਸੇ ਦੀ ਪੇਸ਼ਕਸ਼ ਜਿਹੜੀ ਕੀਤੀ ਹੈ। ਤੇ ਜਿਹੜੀ ਵੀਡੀਓ ਇਹ ਚੱਲ ਰਹੀ ਹੈ, ਇਹ ਵੀ ਵੀਡੀਓ ਕਿਸੇ ਨਜ਼ਦੀਕੀ ਦੁਆਰਾ ਹੀ ਬਣਾਈ ਗਈ ਜਾਪਦੀ ਹੈ, ਕਿਉਂਕਿ ਉਹ ਉੱਥੇ ਉੱਥੇ ਬਾਰੇ ਡੇਰੇ ਬਾਰੇ ਹੋਰ ਕਿਸੇ ਬਾਹਰਲੇ ਬੰਦੇ ਨੂੰ ਤਾਂ ਪਤਾ ਨਹੀਂ ਹੁੰਦਾ। ਸੋ ਹੁਣ ਪੰਜਾਬ ਸਰਕਾਰ ਨੂੰ ਦੇਖਣਾ ਪਊਗਾ ਕਿ ਇਹਨਾਂ ਤੇ ਨਕੇਲ ਕਿਵੇਂ ਕੱਸਣੀ ਹੈ। ਅਤੇ ਆਮ ਲੋਕਾਂ ਨੂੰ ਮੇਰੀ ਕੀ ਅਪੀਲ ਹੈ, ਤੁਸੀਂ ਕਿਸੇ ਵੀ ਡੇਰੇ, ਮੈਂ ਕਹਿੰਦਾ ਤੁਸੀਂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਜਿਹੜੇ ਵੀਰ ਹਿੰਦੂ ਨੇ ਮੰਦਰ ਜਾਓ, ਭਗਵਾਨ ਸ਼੍ਰੀ ਕ੍ਰਿਸ਼ਨ ਨਾਲ, ਜਿਹੜੇ ਮਾਤਾ ਨੂੰ ਮੰਨਦੇ ਆ ਮਹਾਮਾਈ ਦੇ ਜਾਓ, ਹਨੂਮਾਨ ਭਗਵਾਨ ਦੇ, ਜਾਂ ਜਿਹੜੇ ਵੀ ਤੁਸੀਂ ਅੱਲਾ ਜਾਂ ਪ੍ਰਮਾਤਮਾ ਜਾਂ ਉਸ ਅਕਾਲ ਪੁਰਖ ਨੂੰ ਮੰਨਦੇ ਹੋ ਉਹਦੇ ਨਾਲ ਜੁੜੋ। ਇਹਨਾਂ ਦੇ ਜਿਹੜੇ ਡੇਰਾਵਾਦ ਆ, ਡੇਰਾਵਾਦ ਚੋਂ ਨਿਕਲੋ, ਹੈਨਾ। ਬੱਬੂ ਮਾਨ ਬਹੁਤ ਸੋਹਣੀਆਂ ਸਤਰਾਂ ਲਿਖਦਾ, ਕਹਿੰਦਾ ਵੀ ਬੀਬੀਆਂ, ਇਹਨਾਂ ਅਨਪੜ੍ਹ ਬੀਬੀਆਂ ਨੇ ਬੰਦੇ ਗਲ ਰੱਬ ਦੀ ਤਖਤੀ ਪਾ ਦਿੱਤੀ, ਜਾਣੀ ਕਿ ਅਸੀਂ ਇਹਨਾਂ ਨੂੰ ਰੱਬ ਸਮਝਣ ਲੱਗ ਗਏ। ਇਸੇ ਲਈ ਸਾਡਾ ਵਿਨਾਸ਼, ਅਸੀਂ ਨਿਘਾਰ ਵੱਲ ਆਏ ਹਾਂ ਪੰਜਾਬੀਓ। ਆਓ ਅਸੀਂ ਇਸ ਡੇਰਾਵਾਦ ਨੂੰ ਜੜੋਂ ਖਤਮ ਕਰੀਏ ਤਾਂ ਜੋ ਪੰਜਾਬ, ਪੰਜਾਬੀ ਅਤੇ ਸਾਰੇ ਇਲਾਕੇ ਦੇ ਲੋਕ ਸੁਰੱਖਿਅਤ ਮਹਿਸੂਸ ਕਰ ਸਕਣ। ਹੁਣ ਅਸੀਂ ਤਾਂ ਆਪਦੀ ਆਸਥਾ, ਮੰਨ ਲਓ ਮੈਂ ਜਾਂਦਾ, ਸਾਡੇ ਸ਼ਹਿਰੋਂ ਬਹੁਤ ਜਿਹੜੇ ਮੇਰੇ ਦੋਸਤ ਨੇ ਜਿਹੜੇ ਕਿ ਹਿੰਦੂ ਪਰਿਵਾਰਾਂ ਨਾਲ ਸੰਬੰਧਿਤ ਨੇ, ਉਹ ਜਾਂਦੇ ਸੀ ਤਾਂ ਭੂਰੀ ਵਾਲੇ ਮਹਾਂਪੁਰਖ ਕਹਿੰਦੇ ਸੀ, ਉਹ ਐਂ ਜਾ ਕੇ ਲਿਟ ਕੇ ਮੱਥਾ ਟੇਕਦੇ ਸੀ। ਤਾਂ ਇਹ ਬਾਬਾ ਉਹਨਾਂ ਨੂੰ ਕਈ ਵਾਰ ਗੁੱਸੇ 'ਚ ਮੰਦੇ ਚੰਗੇ ਸ਼ਬਦ ਵੀ ਬੋਲਦਾ ਸੀ, ਹਨਾ, ਮੈਂ ਐਂ ਕਰ ਦੂੰ, ਇੰਨੇ ਚਿਰ 'ਚ ਕੰਮ ਕਰ ਦੂੰ, ਜਿਵੇਂ ਉਹ ਤਰਸੇਮ ਲਾਲ ਜੀ ਦੱਸ ਰਹੇ ਆ। ਮੇਰਾ ਕਿਸੇ ਵੀ ਸੰਸਥਾ ਨਾਲ, ਕਿਸੇ ਵੀ ਧਾਰਮਿਕ ਜਿਹੜੀ ਆਈਡੀਓਲੋਜੀ ਹੈ ਉਹਦੇ ਨਾਲ, ਉਹਦੇ ਫਲਸਫੇ ਨਾਲ ਮੇਰਾ ਕੋਈ ਵਿਰੋਧਤਾ ਨਹੀਂ ਹੈ। ਜਿਹੜੀ ਇਹਨਾਂ ਦੀ ਧਾਮ ਹੈ ਜਾਂ ਇਹਨਾਂ ਦੀ ਸੰਸਥਾ, ਜਿਹੜੇ ਇਹਨਾਂ ਦੇ ਮਹਾਂਪੁਰਖ ਹੋਣਗੇ, ਠੀਕ ਹੈ, ਉਹ ਮਹਾਂਪੁਰਖ ਹੋਣਗੇ, ਅਸੀਂ ਉਹਨਾਂ ਬਾਰੇ ਕਿੰਤੂ ਪਰੰਤੂ ਨਹੀਂ ਕਰ ਰਹੇ। ਪਰ ਇਸ ਬਾਬੇ ਨੇ, ਇਹਨੇ ਬਹੁਤ ਜ਼ਿਆਦਾ ਜਲੂਸ ਕੱਢਿਆ, ਬਹੁਤ ਗਲਤ ਹਰਕਤ ਕੀਤੀ ਹੈ, ਜਿਹਦੇ ਕਰਕੇ ਇਹ ਸਜ਼ਾ ਦਾ ਹੱਕਦਾਰ ਹੈ। ਹੁਣ ਅੱਜ ਇਲਾਕੇ ਦੇ ਤਿੰਨ ਚਾਰ ਲੋਕਾਂ ਤੇ ਇਹਨਾਂ ਦੁਆਰਾ ਕੋਈ ਦਰਖਾਸਤ ਵੀ, ਕੰਪਲੇਂਟ ਵੀ ਕੀਤੀ ਗਈ ਹੈ। ਗੱਲ ਕੀ ਹੈ, ਅਸੀਂ ਸਿਰਫ ਮੁੱਦਾ ਇੰਨਾ ਹੈ ਕਿ ਭਾਈ ਇਹਦੀ ਜਾਂਚ ਕੀਤੀ ਜਾਵੇ, ਇਸ ਬਾਲ ਘਰ ਦੀ ਜਾਂਚ ਕੀਤੀ ਜਾਵੇ। ਇਹਦੇ ਨਾਲ ਨਾਲ ਜੋ ਵੀ ਹੈਨਾ ਇੱਥੇ ਚੱਲ ਰਿਹਾ ਸੀ, ਉਹ ਫਿਲਮ ਆਈ ਹੈ ਬਾਹਰ, ਉਹ ਕਿੱਦਾਂ ਆਈ, ਇਹਦੀ ਪੂਰਨ ਨਿਰਪੱਖ ਜਾਂਚ ਕੀਤੀ ਜਾਵੇ ਤਾਂ ਜੋ ਤਾਂ ਜੋ ਪੰਜਾਬ ਦੀਆਂ ਲੜਕੀਆਂ, ਔਰਤਾਂ ਸੁਰੱਖਿਅਤ ਹੋ ਸਕਣ। ਕਿਉਂਕਿ ਕਈ ਥਾਵੀਂ ਤੁਸੀਂ ਦੇਖਿਆ ਕਿ ਇਹ ਖੁੱਲੇ ਹੋਏ ਬੈਠ ਕੇ ਵਾਂਗ ਇਹ ਐ ਟੁੱਟ ਕੇ ਪੈਂਦੇ ਨੇ। ਸੋ ਭਾਈ ਗੁਰੂ ਨਾਨਕ ਪਾਤਸ਼ਾਹ ਨੇ ਤਾਂ ਹਨਾ ਕਿਹਾ ਵੀ ਗ੍ਰਹਿਸਤੀ ਜੀਵਨ ਬਤੀਤ ਕਰੋ, ਤੁਸੀਂ ਨਹੀਂ ਇੱਦਾਂ ਰਹਿ ਸਕਦੇ, ਤੁਸੀਂ ਗ੍ਰਹਿਸਤੀ ਜੀਵਨ ਬਤੀਤ ਕਰ ਲਓ, ਗ੍ਰਹਿਸਤ 'ਚ ਆ ਜਾਓ। ਪਰ ਇੱਦਾਂ ਦੀਆਂ ਜਿਹੜੀਆਂ ਕੋਝੀਆਂ ਹਰਕਤਾਂ, ਇਹ ਕਿਸੇ ਦੀ ਆਸਥਾ ਨੂੰ ਢਾਹ ਲੱਗਦੀ ਆ। ਇੱਥੋਂ ਸ਼ਹਿਰੋਂ ਮੈਨੂੰ ਕੋਈ ਦੱਸ ਰਿਹਾ ਸੀ, ਕਹਿੰਦਾ ਵੀ ਅਸੀਂ ਇਹਦੇ ਕੋਲੇ ਹਰ ਹਰ ਵਾਰੀ ਬੜਾ ਕੁਝ ਲੈ ਕੇ ਜਾਈਦਾ ਸੀ, ਹਨਾ, ਖਾਣ ਪੀਣ ਦੀਆਂ ਵਸਤਾਂ ਤੋਂ ਲੈ ਕੇ ਹੋਰ ਕੁਝ, ਤੇ ਪਰ ਕਹਿੰਦਾ ਇਹਨੇ ਯਾਰ ਸਾਡੀ ਠੇਸ, ਮਨ ਸਾਡਾ ਟੁੱਟ ਗਿਆ। ਸੋ ਲੋਕਾਂ ਦੇ ਦਿਲ ਟੁੱਟਦੇ ਨੇ, ਮਨ ਟੁੱਟਦੇ ਨੇ। ਇਹੀ ਮੈਂ ਕਹਿੰਦਾ, ਜੇ ਤੁਸੀਂ ਕਿਸੇ ਨੂੰ ਕੁਝ ਦਾਨ ਕਰਨਾ ਹੈ ਤਾਂ ਭਾਈ ਗਰੀਬਾਂ ਕੋਲੇ ਲੈ ਜਾਓ, ਜਿਹੜੇ ਦਿਹਾੜੀਦਾਰ ਨੇ, ਦਿਹਾੜੀ ਜਿੱਥੋਂ ਤੋਂ ਸ਼ੁਰੂ ਹੁੰਦੀ ਹੈ ਉੱਥੇ ਲਿਆ ਕੇ ਉਹਨਾਂ ਨੂੰ ਦੋ ਦੋ ਕਿਲੋ ਦੁੱਧ ਵਾਲੇ ਪੈਕਟ ਵੰਡ ਦਿਓ। ਉਹ ਤੁਹਾਡਾ ਅਕਾਲ ਪੁਰਖ ਦੀ ਜਿਹੜੇ ਚਰਨਾਂ ਦੇ ਵਿੱਚ ਉਹ ਉਹ ਤੁਹਾਡੀ ਸੇਵਾ ਲੱਗ ਜੂਗੀ। ਜਿਹੜੇ ਬੰਦੇ ਅਪੰਗ ਨੇ, ਅਪਾਹਜ ਨੇ, ਕੁਝ ਨਹੀਂ ਖਾ ਪੀ ਕਰ ਸਕਦੇ ਕੰਮ ਕਰ, ਉਹਨਾਂ ਦੀ ਸੇਵਾ ਕਰ ਦਿਓ। ਜਿਹਨੂੰ ਮੈਡੀਕਲ ਸਹੂਲਤ ਦੀ ਜ਼ਰੂਰਤ ਹੈ ਉਹਨਾਂ ਨੂੰ ਕਰ ਦਿਓ, ਪਰ ਡੇਰਿਆਂ 'ਚ ਜਾਣਾ ਬੰਦ ਕਰ ਦਿਓ। ਹੁਣ ਮੈਂ ਆਖਰ ਦੇ ਵਿੱਚ ਇਸ ਮੁੱਦੇ ਤੇ ਆਉਣਾ ਕਿ ਜਿਹੜਾ ਇਹ ਮੁੱਦਾ ਹੈ, ਇਹ ਬਾਬੇ ਨੇ ਬਹੁਤ ਜਿਹੜੀ ਘਟੀਆ ਹਰਕਤ ਵਾਇਰਲ ਹੋਈ ਹੈ, ਹਨਾ, ਸੋ ਇਸ ਲਈ ਇਹਨੂੰ ਬਣਦੀ ਸਜ਼ਾ ਵੀ ਦਿੱਤੀ ਜਾਵੇ ਅਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਸ਼ੋਰ ਕੀਤਾ ਜਾਵੇ ਕਿ ਜਿੰਨੇ ਵੀ ਪੰਜਾਬ ਦੇ ਪਿੰਡਾਂ 'ਚ ਡੇਰੇ ਨੇ, ਜਿਹੜੇ ਵੀ ਵਿਹਲੜ ਸਾਧ ਬੈਠੇ ਨੇ, ਬਾਬੇ ਬੈਠੇ ਨੇ, ਇਹਨਾਂ ਦੀ ਪੂਰਨ ਜਾਂਚ ਕੀਤੀ ਜਾਵੇ। ਬਸ ਪੰਜਾਬੀਓ, ਇੰਨੀਆਂ ਕੁ ਮੈਂ ਬੇਨਤੀਆਂ ਕਰਨੀਆਂ ਸੀ। ਤੁਹਾਡਾ ਸਾਰਿਆਂ ਦਾ ਧੰਨਵਾਦ। ਸਤਿ ਸ਼੍ਰੀ ਅਕਾਲ।